ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਦਿਹਾੜੇ ਨੂੰ ਸਮਰਪਿਤ Nagar Kirtan. ਵੱਡੀ ਗਿਣਤੀ ਵਿੱਚ ਪਹੁੰਚੀਆਂ ਸੰਗਤਾਂ। ਗਤਕਾਬਾਜ਼ਾਂ ਨੇ ਦਿਖਾਏ ਗਤਕੇ ਦੇ ਜੌਹਰ। ਜਗਤ ਗੁਰੂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਪਿੰਡ ਚੁੱਗਾ ਕਲਾਂ ਦੇ ਗੁਰਦੁਆਰਾ ਨਿੰਮਵਾਲਾ ਤੋਂ ਫੁੱਲਾਂ ਨਾਲ ਸ਼ਿੰਗਾਰੀ ਪਾਲਕੀ ਦੇ ਵਿੱਚ ਵਿਰਾਜਮਾਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਅਤੇ ਪੰਜ ਪਿਆਰਿਆਂ ਦੀ ਅਗਵਾਈ ਹੇਠ ਵਿਸ਼ਾਲ Nagar Kirtan ਸਜਾਇਆ ਗਿਆ ਤੇ ਇਹ Nagar Kirtan ਸਵੇਰ ਗੁਰਦੁਆਰਾ ਸਾਹਿਬ ਤੋਂ ਆਰੰਭ ਹੋ ਕੇ ਪਿੰਡ ਦੇ ਵੱਖ-ਵੱਖ ਪੜਾਵਾਂ ਤੋਂ ਹੁੰਦਾ ਹੋਇਆ ਗੁਰਦੁਆਰਾ ਨਿੰਮਵਾਲਾ ਸਾਹਿਬ ਵਿਖੇ ਜਾ ਕੇ ਸਮਾਪਤ ਹੋਇਆ ਅਤੇ ਇਸ Nagar Kirtan ਦੇ ਵਿੱਚ ਵੱਡੀ ਗਿਣਤੀ ਵਿੱਚ ਸੰਗਤਾਂ ਨਤਮਸਤਕ ਹੋਈਆਂ। ਉੱਥੇ ਹੀ ਗਤਕਾਬਾਜ਼ਾਂ ਦੇ ਵੱਲੋਂ ਗਤਕੇ ਦੇ ਜੌਹਰ ਵੀ ਵਿਖਾਏ ਗਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ Nagar Kirtan ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਦੇ ਅਵਤਾਰ ਦਿਹਾੜੇ ਨੂੰ ਮੁੱਖ ਰੱਖਦੇ ਹੋਇਆਂ ਗੁਰਦੁਆਰਾ ਨਿੰਮ ਸਾਹਿਬ ਚੁੱਗਾ ਕਲਾਂ ਦੀ ਸੰਗਤ ਨਾਲ ਰਲ ਮਿਲ ਕੇ, ਐਨ ਆਰ I ਵੀਰਾਂ ਦੇ ਨਾਲ ਰਲ ਮਿਲ ਕੇ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਕੀਤਾ Nagar Kirtan ਕੀਤਾ ਗਿਆ ਹੈ। ਤੇ ਸੰਗਤਾਂ ਦੇ ਸਹਿਯੋਗ ਦੇ ਨਾਲ ਬਹੁਤ ਵੱਡਾ ਸਹਿਯੋਗ ਆ ਸੰਗਤਾਂ ਦਾ। ਥਾਂ ਥਾਂ ਤੇ ਪੜਾਵਾਂ ਤੇ ਹੁੰਦਾ ਹੋਇਆ Nagar Kirtan ਲਾਸਟ ਪੜਾਅ ਤੇ ਆਇਆ ਹੈ। ਸੰਗਤਾਂ ਨੇ ਲੰਗਰਾਂ ਦੀ ਸੇਵਾ ਕਰਕੇ, ਢਾਡੀ ਜੱਥੇ ਨੇ ਵਾਰਾਂ ਗਾ ਕੇ ਗੁਰੂ ਇਤਿਹਾਸ ਦੀਆਂ ਗੁਰੂ ਦੇ ਨਾਲ ਜੋੜਿਆ ਵਾ। ਗਤਕੇ ਜੱਥਿਆਂ ਨੇ ਗਤਕੇ ਦੇ ਜੌਹਰ ਦਿਖਾ ਕੇ ਗੁਰੂ ਇਤਿਹਾਸ ਨਾਲ ਜੋੜਿਆ ਹੈ। ਅਸੀਂ ਧੰਨਵਾਦ ਕਰਦੇ ਹਾਂ ਜਿੰਨੀ ਵੀ ਸੰਗਤ ਨੇ ਸਾਨੂੰ ਸਹਿਯੋਗ ਦਿੱਤਾ ਵਾ, ਤਹਿ ਦਿਲੋਂ ਧੰਨਵਾਦ ਕਰਦੇ ਹਾਂ ਐਨ ਆਰ I ਵੀਰਾਂ ਦਾ, ਸਾਰੇ ਨਗਰ ਦੀ ਪੰਚਾਇਤ ਦਾ, ਨਗਰ ਦੀ ਸੰਗਤ ਦਾ, ਨੌਜਵਾਨ ਵੀਰਾਂ ਦਾ, ਜਿਨ੍ਹਾਂ ਨੇ ਵੱਧ ਚੜ੍ਹ ਕੇ ਉਤਸ਼ਾਹ ਕੀਤਾ ਵਾ। ਅਸੀਂ ਫਿਰ ਆਸ ਕਰਦੇ ਹਾਂ ਆਉਣ ਵਾਲੇ ਸਮੇਂ 'ਚ ਵੀ ਇਸ ਤੋਂ ਵੱਡਾ ਉਤਸ਼ਾਹ ਨਾਲ Nagar Kirtan ਕਰਾਈਏ, ਕਿਉਂਕਿ ਕੋਈ ਨਾ ਕੋਈ ਗੁਰੂ ਘਰ ਨਾਲ ਜੁੜ ਸਕੇ, ਗੁਰੂ ਨਾਲ ਜੁੜ ਸਕੇ। ਜਿਵੇਂ ਅੱਜ ਨਸ਼ਿਆਂ ਦਾ ਦੌਰ ਚੱਲ ਰਿਹਾ ਹੈ, ਨਸ਼ਿਆਂ ਤੋਂ ਬਚਿਆ ਬਚਿਆ ਜਾਵੇ, ਪਤਿਤ ਪੁਣੇ ਤੋਂ ਬਚਿਆ ਜਾਵੇ, ਇਹੀ ਅਸੀਂ ਬੇਨਤੀ ਕਰਦੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੇ, ਸਾਰਿਆਂ ਨੂੰ ਚੜ੍ਹਦੀ ਕਲਾ ਕਰੇ, ਸਿੰਘ ਪੰਥ ਨੂੰ ਚੜ੍ਹਦੀ ਕਲਾ ਕਰੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਲਾ ਵਿੱਚ ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਅਕੈਡਮੀ ਦਾ ਨਾਮ ਹੈਗਾ ਜੀ ਸੁਰਜੀਤ Gatka ਸਪੋਰਟਸ ਕਲੱਬ, ਭਿੰਡਰ ਕਲਾਂ, ਮੋਗੇ ਤੋਂ ਬਿਲੋਂਗ ਕਰਦੇ ਆ ਜੀ। ਇਹ Guru Nanak Dev Ji ਦੇ ਪ੍ਰਕਾਸ਼ ਪੁਰਬ ਨੂੰ ਸੰਬੰਧ ਵਿੱਚ ਜੀ ਪਿੰਡ ਚੁੱਗਾ ਕਲਾਂ, ਜ਼ਿਲ੍ਹਾ ਮੋਗਾ ਵਿਖੇ Nagar Kirtan ਸਜਾਇਆ ਗਿਆ ਜੀ ਤੇ ਸੰਗਤਾਂ ਦੇ ਵਿੱਚ ਦੇਖਣ ਨੂੰ ਮਿਲਿਆ ਬਹੁਤ ਭਾਰੀ ਉਤਸ਼ਾਹ ਮਿਲਿਆ ਜੀ ਤੇ ਅਸੀਂ ਨਾਲ ਦੀ ਨਾਲ ਗੱਤਕੇ ਦੇ ਜੌਹਰ ਦਿਖਾ ਰਹੇ ਹਾਂ ਤੇ ਸੰਗਤਾਂ ਨੂੰ ਯਾਨੀ ਕਿ ਆਪਣੇ ਵੱਲ ਜੋੜ ਰਹੇ ਹਾਂ ਜੀ।
ਕਈ ਜੌਹਰ ਹੈਰਾਨੀਜਨਕ ਸੀਗੇ, ਖਤਰੇ ਦੇ ਵਿੱਚ ਹੋ ਕੇ ਜਿਹੜੇ ਖੇਡੇ ਗਏ ਆ। ਅਹ ਲੱਗਦਾ ਨਹੀਂ ਕਿ ਇਹ ਜੌਹਰ ਬਹੁਤ ਖਤਰਨਾਕ ਆ ਜਿਹੜੇ ਕੀਤੇ ਗਏ ਆ?
ਇਹਦਾ ਵੇਖੋ ਜੀ, ਗੁਰੂ ਨਾਨਕ ਮਹਾਰਾਜ ਦਸਵੇਂ ਪਾਤਸ਼ਾਹ ਦੀ ਕਿਰਪਾ ਸਦਕਾ ਹੀ ਹੋ ਸਕਦਾ ਸਾਰਾ ਕੁਝ ਜੀ।
ਵੱਡੇ ਪੱਧਰ ਤੇ ਨੌਜਵਾਨਾਂ ਨੂੰ ਨਾਲ ਜੋੜਿਆ ਗਿਆ, ਨਿੱਕੇ ਨਿੱਕੇ ਬੱਚੇ ਵੀ ਜੁੜੇ ਆ ਨਾਲ, ਕੀ ਕਹਿਣਾ ਚਾਹੋਗੇ ਨੌਜਵਾਨਾਂ ਨੂੰ?
ਹੁਣ ਜੀ ਮੇਰੇ ਉਸਤਾਦ ਜੀ ਦਾ ਨਾਮ ਹੈਗਾ ਸਰਦਾਰ ਬਲਦੇਵ ਸਿੰਘ ਜੀ ਤੇ ਉਹਨਾਂ ਨੂੰ ਯਾਨੀ ਕਿ ਮੇਰਾ ਤੀਹ ਤੋਂ ਪੈਂਤੀ ਸਾਲ ਹੋ ਗਏ ਜੀ ਸ਼ਾਸਤਰ ਵਿੱਦਿਆ ਦਿੰਦਿਆਂ ਨੂੰ ਜੀ ਤੇ ਮੈਨੂੰ ਉਹਨਾਂ ਦੇ ਨਾਲ ਜੁੜੇ ਨੂੰ ਇੱਕੀ ਤੋਂ ਬਾਈ ਸਾਲ ਹੋ ਗਏ ਜੀ ਤੇ ਅੱਜ ਤੱਕ ਮੈਨੂੰ ਲੱਗਦਾ ਜੀ ਪੰਦਰਾਂ ਸੌ ਦੇ ਨੇੜੇ ਹੀ ਖਿਡਾਰੀ ਤਿਆਰ ਕਰ ਚੁੱਕੇ ਹਾਂ, ਗੱਤਕੇ ਦੇ ਸ਼ਾਸਤਰ ਵਿੱਦਿਆ ਦੇ ਚੁੱਕੇ ਹਾਂ ਜੀ।
ਹੋਰ ਨੌਜਵਾਨਾਂ ਨੂੰ ਕੀ ਅਪੀਲ ਕਰੋ?
ਅਪੀਲ ਕਰਾਂਗੇ ਜੀ, ਵੱਧ ਤੋਂ ਵੱਧ ਸ਼ਾਸਤਰ ਵਿੱਦਿਆ ਨਾਲ ਜੁੜੋ ਜੀ ਤਾਂ ਜੋ ਅੱਗੇ ਆਪਣੇ ਕੰਮ ਆ ਸਕੇ। ਬਾਣੀ ਬਾਣੀ ਅਤੇ ਬਾਣੀ ਦੇ ਧਾਰਨੀ ਹੋਵੋ ਜੀ ਤੇ ਆਪਾਂ ਜੋ ਅਗਲੇ ਸਮੇਂ ਦੇ ਵਿੱਚ ਆਪਾਂ ਯਾਨੀ ਕਿ ਦੇ ਸਕੀਏ, ਗਾਂਹ ਸ਼ਾਸਤਰ ਵਿੱਦਿਆ ਵੰਡ ਸਕੀਏ ਜੀ।
Chardikla Time T V ਲਈ ਮੋਗਾ ਤੋਂ ਸਰਬਜੀਤ ਰੋਲੀ ਦੀ report. This program is sponsored by the Singla Office, Bakersfield for all your immigration family law needs. Call or scan Q R code to contact us. Rodis Incorporated, Million Miles with Smile, or scan Q R code to contact us. Taba Indian Cuisine, Tracy, find authentic Indian cuisine in Tracy or scan Q R code to contact us. Simi Valley Family Dental Office or scan Q R code to contact us.